ਝੋਨੇ ਦੀ ਪਨੀਰੀ ਦੀ ਬਿਜਾਈ ਤੁਸੀਂ ਦੇਖੋ ਚੱਲ ਰਹੀ ਹੈ ਜੀ। ਅੱਜ ਲਗਭਗ ਇਹ ਏਰੀਆ ਬੀਜਾਂਗੇ। ਪਹਿਲਾਂ ਆਪਣੇ ਇਹ ਏਰੀਆ ਆਪਣੇ ਬੀਜੇ ਹੋਏ ਆ ਜੀ, ਲਗਭਗ ਪੰਜਾਹ ਕੁ ਮਰਲੇ ਜਗ੍ਹਾ ਬੀਜੀ ਆ ਤੇ ਆ ਅੱਜ ਬੀਜਾਂਗੇ ਜੀ ਪੱਚੀ ਛੱਬੀ ਮਰਲੇ। ਫਿਰ ਇਸੇ ਤਰੀਕੇ ਦੇ ਨਾਲ ਹੀ ਉਧਰ ਅੱਗੇ ਜਿਹੜੇ ਆਪਣੇ ਥੋੜ੍ਹੇ ਜਿਹੇ ਹੋਰ ਖੇਤ ਬਚਦੇ ਆ, ਉਹ ਵੀ ਸਾਰੇ ਬੀਜ ਦਾਂਗੇ। ਤੇ ਕੁਝ ਸਾਵਧਾਨੀਆਂ ਜਿਹੜੀਆਂ ਜਿਨ੍ਹਾਂ ਬਾਰੇ ਮੈਂ ਜ਼ਰੂਰੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਤੇ ਉਹ ਸਾਵਧਾਨੀਆਂ ਸਭ ਤੋਂ ਜ਼ਿਆਦਾ ਜ਼ਰੂਰੀ ਨੇ ਕਿਉਂਕਿ ਬਾਅਦ ਦੇ ਵਿੱਚ ਸਾਨੂੰ ਸਮੱਸਿਆ ਕੋਈ ਨਾ ਆਵੇ। ਠੀਕ ਹੈ ਜੀ, ਤਾਂ ਇਹ ਵੀਡੀਓ ਪੂਰੀ ਦੇਖਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਦੇਖੋ, ਸੁੱਕੇ ਖੇਤ ਦੇ ਵਿੱਚ ਅਸੀਂ ਬਿਜਾਈ ਕਰ ਰਹੇ ਹਾਂ। ਇਹ ਵਾਲੀਆਂ ਬਿਜਾਈਆਂ ਅਸੀਂ ਗਿੱਲੇ ਖੇਤਾਂ ਦੇ ਵਿੱਚ ਕੀਤੀਆਂ ਸੀ। ਉਹਦੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਕਾਰਨ ਵੀ ਦੱਸੂੰਗਾ ਤੇ ਇਹਦਾ ਇਲਾਜ ਵੀ ਦੱਸੂੰਗਾ ਜੀ ਵੀ ਕੀ ਕੀ ਇਹਦੇ ਕੀ ਕੀ ਕਾਰਨ ਨੇ। ਅਜੇ ਬੀਜ ਆ ਜਦੋਂ ਆਪਾਂ ਦਵਾਈ ਲਾ ਕੇ ਭਿਉਂਦੇ ਹਾਂ ਜੀ, ਸਾਵਧਾਨੀਆਂ ਜੀ ਸ਼ੁਰੂਆਤ ਆਪਾਂ ਬੀਜ ਨੂੰ ਦਵਾਈ ਲਾਉਣ ਤੋਂ ਕਰਨੀ ਹੈ ਜੀ। ਬੀਜ ਨੂੰ ਬਿਨਾਂ ਦਵਾਈ ਲਾਏ ਤੋਂ ਨਹੀਂ ਬੀਜਣਾ, ਟਰੀਟ ਕੀਤੇ ਤੋਂ ਬਿਨਾਂ ਨਹੀਂ ਬੀਜਣਾ। ਟਰੀਟ ਕਰਨ ਬਾਰੇ ਆਪਣੀ ਵੀਡੀਓ ਜਿਹੜੀ ਇੱਕ ਦੋ ਦਿਨ 'ਚ ਆ ਜੂਗੀ ਜਾਂ ਪਹਿਲਾਂ ਪੈ ਚੁੱਕੀ ਹੋਊਗੀ। ਜੇ ਤਾਂ ਤੁਸੀਂ ਬਿਜਾਈ ਕਰ ਰਹੇ ਹੋ ਸੁੱਕੇ ਖੇਤ, ਦੇਖੋ ਜੀ ਹੁਣ ਕਰ ਰਹੇ ਹਾਂ ਸੁੱਕੇ ਖੇਤ ਦੇ ਵਿੱਚ ਬੀਜ ਦਾ ਛੱਟਾ ਦੇ ਕੇ ਉੱਪਰ ਅਸੀਂ ਇਹਨੂੰ ਮਿਕਸ ਕਰ ਦਾਂਗੇ, ਤੰਗਲੀ ਮਾਰ ਦਾਂਗੇ। ਪਰ ਜੇ ਤੁਸੀਂ ਇਹ ਪ੍ਰੋਸੈਸ ਕਰਨਾ ਹੈ ਤਾਂ ਸਵੇਰੇ ਅੱਠ ਜਾਂ ਨੌ ਵਜੇ ਤੋਂ ਪਹਿਲਾਂ ਪਨੀਰੀ ਦੀ ਬਿਜਾਈ ਕਰ ਦਿਓ। ਇਸ ਤੋਂ ਲੇਟ ਪਨੀਰੀ ਦੀ ਬਿਜਾਈ ਨਾ ਕਰੋ ਕਿਉਂਕਿ ਜ਼ਮੀਨ ਤਪਣੀ ਸ਼ੁਰੂ ਹੋ ਜਾਂਦੀ ਹੈ। ਬੀਜ ਨੂੰ ਅਸੀਂ ਭਿਉਂਇਆ ਹੁੰਦਾ, ਭਿਉਂਇਆ ਬੀਜ ਜਦੋਂ ਗਰਮ ਜ਼ਮੀਨ ਦੇ ਉੱਤੇ ਡਿੱਗੂਗਾ ਤਾਂ ਉਹ ਨੁਕਸਾਨ ਕਰੂਗਾ ਜੀ। ਠੀਕ ਹੈ, ਇਹ ਵਾਲੀਆਂ ਪਨੀਰੀਆਂ ਦੀ ਅਸੀਂ ਬਿਜਾਈ ਸ਼ਾਮ ਨੂੰ ਕੀਤੀ ਸੀ, ਇਸ ਕਰਕੇ ਇਸ ਨੂੰ ਅਸੀਂ ਪਾਣੀ ਦੇ ਵਿੱਚ ਬਿਜਾਈ ਕੀਤੀ ਹੈ ਜੀ। ਇਹਦੀ ਇਹਦੀ ਬਿਜਾਈ ਅਸੀਂ ਪਾਣੀ 'ਚ ਕੀਤੀ ਆ, ਇਹ ਉਂਗਰਨੀ ਸ਼ੁਰੂ ਹੋ ਗਈ ਆ। ਅਸੀਂ ਪੰਜ ਪੰਜ ਦਿਨਾਂ ਦੇ ਵਕਬੇ ਦੇ ਬਾਅਦ ਪਨੀਰੀਆਂ ਦੀ ਬਿਜਾਈ ਕਰਦੇ ਹਾਂ। ਇੱਧਰ ਤੁਸੀਂ ਦੇਖੋ, ਇਹ ਉੱਗਣਾ ਸ਼ੁਰੂ ਹੋ ਗਿਆ ਬੀਜ। ਤੇ ਹੁਣ ਪੰਜ ਪੰਜ ਦਿਨਾਂ ਦੇ ਵਕਬੇ ਦੇ ਬਾਅਦ ਅਸੀਂ ਪਨੀਰੀ ਦੀ ਬਿਜਾਈ ਕਰੀ ਜਾਣੀ ਹੈ ਕਿਉਂਕਿ ਉਸੇ ਹਿਸਾਬ ਦੇ ਨਾਲ ਬਾਅਦ ਸਿਸਟਮ ਸਾਰਾ ਇਹ ਜਿਹੜਾ ਚਲਾਉਣਾ ਪੈਂਦਾ। ਸੁੱਕੇ ਖੇਤ 'ਚ ਬਿਜਾਈ ਕਰਨੀ ਆ, ਸਵੇਰੇ ਨੌ ਵਜੇ ਤੋਂ ਪਹਿਲਾਂ ਕੋਸ਼ਿਸ਼ ਕਰੋ ਬਿਜਾਈ ਕੰਪਲੀਟ ਕਰੋ। ਹੁਣ ਹੀ ਇਹਦੀ ਬਿਜਾਈ ਕੰਪਲੀਟ ਕਰਕੇ ਤੇ ਉੱਪਰ ਅਸੀਂ ਤੰਗਲੀ ਮਾਰ ਕੇ ਪਿੱਛੋਂ ਅਸੀਂ ਪਾਣੀ ਲਾ ਦੇਣਾ। ਤੇ ਜੇ ਕਿਸੇ ਕੋਈ ਮਿੱਤਰ ਬੇਲੀ ਲੇਟ ਬਿਜਾਈ ਕਰਦਾ, ਸੁੱਕੇ ਖੇਤ ਵਿੱਚ ਬਿਜਾਈ ਨਾ ਕਰੇ, ਉਹ ਕੋਸ਼ਿਸ਼ ਇਹ ਕਰੇ ਕਿ ਪਾਣੀ ਦੇ ਵਿੱਚ ਬੀਜ ਦਾ ਛੱਟਾ ਜਿਹੜਾ ਉਹ ਦਿੱਤਾ ਜਾਵੇ, ਨਹੀਂ ਤਾਂ ਸਮੱਸਿਆ ਸਾਡੇ ਖੇਤਾਂ ਦੇ ਵਿੱਚ ਵੱਧ ਜੂਗੀ, ਸਮੱਸਿਆ ਘਟਣੀ ਨਹੀਂ ਹੈ। ਬਾਅਦ 'ਚ ਜਰਮੀਨੇਸ਼ਨ ਦਾ ਇਸ਼ੂ ਆ ਜਾਂਦਾ ਹੈ ਜੀ। ਤੇ ਜੇ ਕਿਸੇ ਮਿੱਤਰ ਬੇਲੀ ਨੇ ਸੁੱਕੇ ਖੇਤ 'ਚ ਹੀ ਬਿਜਾਈ ਕਰਨੀ ਆ, ਫਿਰ ਉਹ ਕੋਸ਼ਿਸ਼ ਇਹ ਕਰੇ ਕਿ ਬੀਜ ਨੂੰ ਦਵਾਈ ਵੀ ਨਾ ਲਾਵੇ, ਜੇ ਸੌਰੀ ਬੀਜ ਨੂੰ ਭਿਉਂਵੇ ਨਾ। ਦਵਾਈ ਬੀਜ ਨੂੰ ਜ਼ਰੂਰ ਲਾਉਣੀ ਹੈ, ਬੀਜ ਨੂੰ ਭਿਉਂਵੇ ਨਾ, ਪਾਣੀ ਦੇ ਵਿੱਚ ਬੀਜ ਨੂੰ ਨਾ ਭਿਉਂਵੇ। ਹਲਕੀ ਜਿਹੀ ਮਾਤਰਾ 'ਚ ਮੋਇਸਚਰ ਕਰਕੇ ਬੀਜ ਨੂੰ ਦਵਾਈ ਲਾ ਦਿਓ। ਇਹਦੇ ਨਾਲ ਇਹ ਵੀ ਤੁਹਾਡੀ ਦੋ ਤਿੰਨ ਦਿਨ ਜਿਹੜੀ ਪਨੀਰੀ ਆ ਲੇਟ ਜ਼ਰੂਰ ਹੋਊਗੀ, ਲੇਟ ਜ਼ਰੂਰ ਹੋ ਜਾਊਗੀ, ਪਰ ਉਹਦੇ ਨਾਲ ਇਹ ਤੁਹਾਡੀ ਜਿਹੜੀ ਬੀਜ ਉਹਦੀ ਉੱਗਣ ਸ਼ਕਤੀ ਖਰਾਬ ਨਹੀਂ ਹੁੰਦੀ, ਕਿਉਂਕਿ ਜੇ ਭਿੱਜਾ ਬੀਜ ਗਰਮ ਜ਼ਮੀਨ 'ਤੇ ਪੈ ਗਿਆ ਤਾਂ ਉਹਦੀ ਉੱਗਣ ਸ਼ਕਤੀ ਖਤਮ ਹੋ ਜਾਣੀ ਹੈ। ਹੁਣ ਦੂਜੀ ਗੱਲ ਕਰੀਏ ਤੇ ਇਹਦੀ ਸੰਭਾਲ ਦੀ ਹੁਣ ਨਾ, ਇਹ ਇਹਦੇ ਉਂਗਰਨਾ ਸ਼ੁਰੂ ਹੋ ਗਿਆ, ਇਹਨੂੰ ਅਸੀਂ ਹੁਣ ਅਸੀਂ ਹਲਕਾ ਜਿਹਾ ਪਾਣੀ ਦੇ ਦਾਂਗੇ ਅੱਜ, ਫਿਰ ਅਸੀਂ ਇਸ ਨੂੰ ਕੱਲ੍ਹ ਪਾਣੀ ਨਹੀਂ ਦੇਣਾ। ਉਹਦਾ ਕਾਰਨ ਕੀ ਹੈ? ਕਿਉਂਕਿ ਇਹਦੇ ਕੱਲ੍ਹ ਨੱਕੂ ਲੰਬੇ ਨਿਕਲ ਆਉਣੇ ਨੇ। ਜੇ ਕਿਤੇ ਪਾਣੀ ਜਿਹੜਾ ਜੀ ਉਹ ਗਰਮ ਹੋ ਗਿਆ, ਖੜ੍ਹਾ ਪਾਣੀ ਇਹਦੇ ਵਿੱਚ ਗਰਮ ਹੋ ਗਿਆ, ਤੇ ਉਹਨੇ ਸਾਡੇ ਜਿਹੜੇ ਸੂਏ ਆ ਪਨੀਰੀ ਦੇ ਜਿਹੜੇ ਨੱਕੂ ਨਿਕਲੇ ਉਹ ਸਾੜ ਦੇਣੇ ਆ। ਇਸ ਕਰਕੇ ਇਹਨੂੰ ਜੇ ਪਾਣੀ ਦੇਣਾ, ਕੋਸ਼ਿਸ਼ ਇਹ ਕਰੋ ਕਿ ਸਵੇਰੇ ਸੁੱਖ ਦੇ ਦਿਓ, ਤੇ ਜੇ ਤੁਹਾਡੇ ਕੋਲ ਸ਼ਾਮ ਨੂੰ ਲਾਈਟ ਦਾ ਅਰੇਂਜਮੈਂਟ ਹੈਗਾ ਸ਼ਾਮਾਂ ਨੂੰ, ਫਿਰ ਤਾਂ ਸਭ ਤੋਂ ਵਧੀਆ ਜੀ, ਸ਼ਾਮ ਨੂੰ ਹਲਕਾ ਜਿਹਾ ਪਾਣੀ ਦੇ ਦਿਓ, ਸਵੇਰ ਤੱਕ ਤੁਹਾਡਾ ਖੇਤ ਹੈ ਜਿਹੜਾ ਬਿਲਕੁਲ ਐ ਖਾਲੀ ਹੋ ਜੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਹੁਣ ਵੀ ਇਹਨੂੰ ਪਾਣੀ ਦੇਣ ਦੀ, ਜੇ ਨਹੀਂ ਤਾਂ ਫਿਰ ਸ਼ਾਮ ਨੂੰ ਜਨਰੇਟਰ ਵਗੈਰਾ ਦਾ ਇੰਤਜ਼ਾਮ ਕਰਕੇ ਜਾਂ ਚੌਵੀ ਚੌਵੀ ਘੰਟੇ ਵਾਲੀ ਲਾਈਟ ਦੇ ਰਾਹੀਂ ਇਹਨੂੰ ਪਾਣੀ ਦਾ ਅਰੇਂਜਮੈਂਟ ਇਹਦੇ ਵਿੱਚ ਕਰ ਦਾਂਗੇ। ਤੇ ਇਹਨਾਂ ਕੁ ਸਾਵਧਾਨੀਆਂ ਜ਼ਰੂਰੀ ਨੇ ਜੀ। ਖਾਦ ਪਾਉਣ ਬਾਰੇ, ਜਿੰਕ ਪਾਉਣ ਬਾਰੇ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਵੀਡੀਓ ਪੂਰੀ ਦੇਖਿਓ, ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।